ਖਬਰ ਹੁਸ਼ਿਆਰਪੁਰ ਚਿੰਤਪੁਰ ਨੀ ਮਾਰਕਤੇ ਮੌਜੂਦ ਮੰਗੂਵਾਲ ਨਾਕੇ ਤੋਂ ਹੈ ਜਿੱਥੇ ਕਿ ਨਾਕੇ ਤੇ ਡਿਊਟੀ ਕਰਦੀ ਪੰਜਾਬ ਪੁਲਿਸ ਦੀ ਇੱਕ ਮਹਿਲਾ ਮੁਲਾਜ਼ਮ ਵੱਲੋਂ ਆਪਣੇ ਡਿਊਟੀ ਅਫਸਰ ਤੇ ਲੋਕਾਂ ਨੂੰ ਪ੍ਰੇਸ਼ਾਨ ਕਰਕੇ ਰਿਸ਼ਵਤ ਲੈਣ ਅਤੇ ਉਸ ਨਾਲ ਗਾਲੀ ਗਲੋਚ ਕਰਨ ਦੇ ਦੋਸ਼ ਲਾਏ ਹਨ ਤੇ ਆਲਾ ਅਧਿਕਾਰੀਆਂ પાસે ਉਕਤ ਐਸਆਈ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮਹਿਲਾ ਮੁਲਾਜ਼ਮ ਜਸਵਿੰਦਰ ਕੌਰ ਨੇ ਦੱਸਿਆ ਕਿ ਉਸਦੀ ਡਿਊਟੀ ਮੰਗੂਵਾਲ ਨਾਕੇ ਤੇ ਹੈ ते कुछ दिन पहला ही एस आई परशोत्तम की उत्तर तैनाती हुई है उसने कहा कि जदों तो उस वालों ड्यूटी की जा रही है वो बिना वजह लोगों तंग परेशान कर रहा है ते चालान ते तो चालान कट्टे लोगों तो खासकर ड्राइवर तो मोटे पैसे रिश्वत वजो वसूल रहा है महिला ने दोष लाया कि उकत मुलाजम वालों उस उत्ते भी रिश्वत लेके उसू देने ले दबा पाया जाता है ਜਦੋਂ ਉਸ ਵੱਲੋਂ ਮਨਾਂ ਕੀਤਾ ਗਿਆ ਤਾਂ ਐਸਆਈ ਪਰਸ਼ੋਤਮ ਨੇ ਉਸ ਨੂੰ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਜਿਸ ਤੋਂ ਬਾਅਦ ਉਹ ਥਾਣੇ ਆ ਗਈ ਇਸ ਬਾਬਤ ਐਸਐਚਓ ਨੂੰ ਸ਼ਿਕਾਇਤ ਕੀਤੀ ਮਹਿਲਾ ਨੇ ਕਿਹਾ ਕਿ ਜੇਕਰ ਉਸ ਦੀ ਸੁਣਵਾਈ ਨਾ ਹੋਈ ਤਾਂ ਉਸ ਵੱਲੋਂ ਸੀਨੀਅਰ ਅਫਸਰਾਂ ਨਾਲ ਮੁਲਾਕਾਤ ਕੀਤੀ ਜਾਵੇਗੀ ਦੂਜੇ ਪਾਸੇ ਡਿਊਟੀ ਤੇ ਤੈਨਾਤ ਐਸਆਈ ਪਰਸ਼ੋਤਮ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਕਿਹਾ कि उक्त महिला मुलाजम वालों जो दोष उस लगाए जा रहे ने उस सरासर झूठे अते बेबुनियाद ने उसने दसिया कि उस वालों महिला मुलाजम नू अपनी ड्यूटी सही ढंग नाल करन लई कहा जा रहा सी ते उक्त महिला मुलाजम अपनी ड्यूटी तो आनाकानी कर दी सी ते लोकां नू भी तंग कर दी सी एस आई परशोत्तम ने कहा कि उस वालों किसी भी तरह की गाली गलौच उस नाल नहीं की गई ਈ ਨਾਮ ਹੈ ਥੜਾ ਮੇਰਾ ਨਾਮ ਜਸਵਿੰਦਰ ਕੌਰ ਆ ਮੈਂ ਮੰਗੂਆ ਨਾਕੇ ਤੇ ਡਿਊਟੀ ਕਰਦੀ ਸੀਗੀ ਜੀ ਪਹਿਲਾਂ ਉਹ ਚਾਰਜ ਸੀਗੇ ਉਹ ਬਦਲ ਦਿੱਤੇ ਸੀਗੇ ਹੁਣ ਨਵਾਂ ਚਾਰਜ ਆਇਆ ਆ ਇਹਨੂੰ ਮੈਨੂੰ 3-4 ਦਿਨ ਹੋ ਗਿਆ ਦੇਖਦੀ ਨੂੰ ਇਹ ਪੈਸੇ ਲਈ ਜਾਂਦਾ ਤੇ ਨਾਕੇ ਲਾਈ ਜਾਂਦਾ ਆ ਮੈਨੂੰ ਗੰਧੀਆਂ ਗੰਧੀਆਂ ਗਾਲਾਂ ਕੱਢਦਾ ਆ ਜੇ ਮੈਂ ਕੁਛ ਕਮਾ ਤਾਂ ਕਹਿੰਦਾ ਤੂੰ ਕੰਮ ਨਹੀਂ ਦਿਆ ਮੈਨੂੰ ਬੜੀਆਂ ਗਾਲਾਂ ਸਵੇਰੇ ਮੈਨੂੰ ਕਹਿੰਦਾ ਵੀ ਨੱਠ ਜਾ ਇੱਥੋਂ ਚੱਲ ਜਾ ਥਾਣੇ ਕਹਿੰਦਾ ਜੇ ਨੂੰ ਮਰਜੀ ਗੱਲ ਕਰਾ ਦੇ ਮੈਨੂੰ ਜੋ ਮਰਜੀ ਕਰਨਾ ਕਹਿੰਦੇ ਤੂੰ ਜਾਂ ਤੂੰ ਇੱਥੇ ਗੰਦ ਪਾਇਆ ਕਹਿੰਦਾ ਇੱਥੇ ਜਾ ਚੱਲਦਾ ਕਹਿੰਦਾ ਇੱਥੋਂ ਕਿੰਨਾ ਠਾੜੀ ਚੱਲਦਾ ਕਹਿੰਦਾ ਕਿਉਂ ਗਾਲਾਂ ਕਿਉਂ ਕਢਦਾ ਸਾਨੂੰ ਕੀ ਕਰਨ ਦਾ ਗਾਲੇ ਮੈਨੂੰ ਕਹਿੰਦਾ ਜੇ ਨਾਕਾ ਲਾ ਇੱਧਰ ਆ ਕੇ ਮੈਂ ਕਹਾ ਮੈਂ ਨਹੀਂ ਨਾਕਾ ਲਾਉਣਾ ਯਾ ਨਾਕਾ ਜੇ ਲਵਾਉਂਦਾ ਮੇਤੋਂ ਤਾਂ ਫੇ ਆਪਾ ਪੈਸੇ ਫੜਦਾ ਲੱਕਣ ਵਾਲੀਆਂ ਗੱਡੀਆਂ ਤੋਂ ਵੀ ਆ ਜੋ ਆਪਾ ਪੈਸੇ ਨਹੀਂ ਲੈਂਦਾ ਉਹਨਾਂ ਨੂੰ ਦੱਕੇ ਮਾਰ ਮਾਰ ਕੇ ਥੱਲੇ ਲਾਉਂਦਾ ਵੀ ਥੱਲੇ ਆ ਕੇ ਮੈਨੂੰ ਪੈਸੇ ਦੇ ਬੋ ਕਿਨੇ ਕਿਨੇ ਪੈਸੇ ਲੈਂਦਾ ਵੱਡੀਆਂ ਗੱਡੀਆਂ ਤੋਂ ਲੈਂਦਾ 200 ਨਿੱਕੀਆਂ ਗੱਡੀਆਂ ਤੋਂ ਲੈਂਦਾ 100 ਸਬਜ਼ੀਆਂ ਵਾਲੀਆਂ ਗੱਡੀਆਂ ਵੀ ਇੱਥੇ ਰੋਕਦਾ ਜਿਹੜੀਆਂ ਕਦੀ ਰੋਕੀਆਂ ਨਹੀਂ ਸੀ ਉਹ ਵੀ ਰੋਕ ਰੋਕ ਕੇ ਪੈਸੇ ਲੈਂਦਾ ਉਹਨਾਂ ਕੋਲੋਂ ਕਹਿੰਦਾ ਤੁਸੀਂ ਐਂਟਰੀ ਕਿਉਂ ਨਹੀਂ ਕਰਾ ਕੇ ਜਾਂਦੇ ਇੱਥੇ ਕਾਦੀ ਐਂਟਰੀ ਕੀਤੀ ਜਾਂਦੀ ਓਤੇ ਕੀ ਆ ਲੱਕੜ ਵਾਲੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਸਬਜ਼ੀਆਂ ਵਾਲੀਆਂ ਗੱਡੀਆਂ ਦੀਆਂ ਕਦੀ ਅਸੀਂ ਸਬਜ਼ੀ ਵਾਲੀ ਗੱਡੀ ਦੀ ਕਦੀ ਐਂਟਰੀ ਕੀਤੀ ਨਹੀਂ ਸੀ ਲੱਕੜ ਵਾਲੀਆਂ ਗੱਡੀਆਂ ਦੀ ਐਂਟਰੀਆਂ ਕਰਦੇ ਸੀਗੇ ਉਹਨਾਂ ਨੂੰ ਦਬਕੇ ਮਾਰ ਕੇ ਕਹਿੰਦਾ ਵੀ ਥੱਲੇ ਆ ਕੇ ਕ ਥੱਲੇ ਆ ਕੇ ਕਹਿੰਦਾ ਪੜਦੇ ਨਾਲ ਲਾ ਕੋ ਕੇ ਪੈਸੇ ਦੇ ਕੇ ਜਾਇਆ ਕਰੋ ਜਾਲਗਰ ਦੇ ਕੋਲ ਚਲ ਜਾਂਦਾ ਜਾਂ ਉਹਨਾਂ ਨੂੰ ਕਹਿੰਦਾ ਥੱਲੇ ਲੁਕੋ ਕੇ ਪੈਸੇ ਦਬੂੰਦਰ ਵੜ ਕੇ ਯਾਨੀ ਕਿ ਐਂਟਰੀ ਕੀ ਯਾਨੀ ਉਹ ਤੋਂ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਆ ਹਾਂਜੀ ਉਹਨਾਂ ਤੋਂ ਪੈਸੇ ਲੈਂਦਾ ਫੇਰ ਇਹ ਠੀਕ ਤੇ ਉਹ ਪੈਸੇ ਕਿਤੇ ਆਪਣੀ ਜੇਬ 'ਚ ਪਾਉਂਦਾ ਆਪਣੀ ਜੇਬ 'ਚ ਪਾਉਂਦਾ ਆ ਜੇ ਚਲਾਨ ਵੀ ਨਹੀਂ ਕਰਦਾ ਆ ਕਿਸੇ ਤੋਂ 5500 ਰੁਪਈਆ ਲੈ ਲੈਂਦਾ ਕਿਸੇ ਤੋਂ 1000 ਰੁਪਈਆ ਲੈ ਲੈਂਦਾ ਕਿਸੇ ਤੋਂ 200 ਰੁਪਈਆ ਲੈ ਕੇ ਚਲਾਨ ਬੁੱਕ ਦੇ ਵਿੱਚ ਰੱਖ ਕੇ ਫੇਰ ਪਾੜ ਦੇ ਨਾਲ ਆਪਣੀ ਸਕੂਟਰੀ ਦੇ ਵਿੱਚ ਪਾਉਂਦਾ ਫੇਰ ਇਹ ਜੇ ਮੈਂ ਕਿਹਾ ਮੈਨੂੰ ਦੇ ਤਾਂ ਕਹਿੰਦਾ ਮੈਂ ਕਿਉਂ ਤੈਨੂੰ ਦਵਾਂ ਪੈਸੇ ਦਿਹਾੜੀ ਦੇ ਕਿ ਇਹ ਕਾਫੀ ਗੱਡੀਆਂ ਇਹਨਾਂ ਨੇ ਕੱਲ ਮੈਂ 9:00 9:30 ਵਜੇ ਤੱਕ ਲੈ ਕੇ 12:30 ਵਜੇ ਤੱਕ ਨਾਕਾ ਲਾਇਆ ਸੀਗਾ ਪਰसों ਵੀ ਇਦਾਂ ਹੀ ਲਾਇਆ ਕੱਲ ਵੀ ਇਦਾਂ ਹੀ ਲਾਇਆ ਇਹਨੇ ਨਾਕਾ ਤੇ ਅੱਜ ਤੁਸੀਂ ਉਹ ਤੋਂ ਨਾਰਾਜ਼ ਹੋ ਕੇ ਇੱਥੇ ਆ ਗਏ ਹੋ ਆਪਣੇ ਘਰ ਕੀ ਕਾਰਨ ਇਹਦਾ ਮੈਨੂੰ ਕਹਿੰਦਾ ਵੀ ਜਾ ਤਾਂ ਤੂੰ ਥਾਣੇ ਚੱਲ ਜਾ ਜਾਂ ਕਹਿੰਦਾ ਭੈਣ ਚੋਹ ਕਹਿੰਦਾ ਇੱਥੇ ਤੂੰ ਗੰਦ ਪਾਇਆ ਕਹਿੰਦਾ ਜਣੀਆਂ ਤੁਹਾਨੂੰ ਗਾਲਾਂ ਕੱਢਦਾ ਉਹਨੇ ਹਾਂਜੀ ਮੈਨੂੰ ਗਾਲਾਂ ਥੰਦੇ ਮੇਰੇ ਤੋਂ ਗਾਲ ਨਹੀਂ ਸੁਣ ਹੋਈ ਮੈਂ ਆ ਗਈ ਫਿਰ ਬਸ ਛੜੀ ਮੈਂ ਥਾਣੇ ਆ ਗਈ ਸੀਗੀ ਤੁਸੀਂ ਆਪਣੇ ਜਿਹੜੇ ਥਾਣਾ ਐਸ ਐਚ ਓ ਨੂੰ ਦੱਸਿਆ ਇਸ ਗੱਲ ਬਾਰੇ ਹਾਂਜੀ ਜੀ ਮੇਰੇ ਫੋਨ ਤੇ ਗੱਲ ਹੋਈ ਸੀਗੀ ਉਹਨਾਂ ਦੇ ਨਾਲ ਤਾਂ ਉਹ ਕਹਿੰਦੇ ਵੀ ਚਲੋ ਤੁਸੀਂ ਇੱਥੇ ਡਿਊਟੀ ਕਰੋ ਤਾਂ ਮੈਂ ਉਹਨਾਂ ਦਾ ਕਹਿਣਾ ਮੰਨ ਲਿਆ ਸੀ ਮੈਂ ਬੈਗੇ ਸੀ ਰਾਮ ਨਾਲ ਡਿਊਟੀ ਕਰਨ ਆਪੇ ਸੀਗੀ ਤਾਂ ਉਹ ਕਹਿੰਦਾ ਵੀ ਇੱਥੇ ਨਹੀਂ ਡਿਊਟੀ ਕਰਨੀ ਤੂੰ ਆ ਕੇ ਇੱਥੇ ਕਹਿੰਦਾ ਨਾਕਾ ਲਵਾ ਗੱਡੀਆਂ ਰੋਕ ਤਾਂ ਚਲਾਨ ਕਰਨੇ ਆ ਚਲਾਨ ਵੀ ਨਹੀਂ ਕਰਦਾ ਉਹਨਾਂ ਤਾਂ ਪੈਸੇ ਲੈਂਦਾ ਤੇ ਜੇ ਨਾ ਸੁਣਵਾਈ ਹੋ ਐਸਐਚਓ ਨਹੀਂ ਸੁਣੀ ਤਾਂ ਫੇਰ ਅੱਗੇ ਕਿਹਨੂੰ ਮਿਲੋਂਗੇ ਤੁਸੀਂ ਜਾ ਕੇ ਤਾਂ ਮੈਂ ਜੀ ਡੀਐਸਪੀ ਨੂੰ ਮਿਲੂੰਗੀ ਫੇਰ ਉਹਨਾਂ ਤੋਂ ਮੋਰਿ ਸ਼ਿਕਾਇਤ ਕਰੂੰਗੀ ਕਿ ਮੇਰੀ ਸੁਣਾਈ ਨਹੀਂ ਹੁੰਦੀ ਪਈਗੀ ਕੀ ਨਾਮ ਕੀ ਹੈ ਜਿਹੜਾ ਇੰਚਾਰਜ ਇਸ ਵੇਲੇ ਗੈ ਰਹੇ ਹੋ ਡਿਊਟੀ ਦੇ ਹਨ ਸ਼ੋਤਮਾ ਜੀ ਪਰਸ਼ੋਤਮ ਇਹ ਐਸਆਈ ਹੈ ਹਾਂਜੀ ਠੀਕ ਹੈ ਤੇ ਇਸ ਵੇਲੇ ਉਹ ਦਿਨ ਦੀ ਡਿਊਟੀ ਉਹਦੀ ਹੁੰਦੀ ਹੈ ਨਾ ਹਾਂਜੀ ਦਿਨ ਦੀ ਡਿਊਟੀ ਹੁੰਦੀ ਆ ਤੇ ਕੀ ਕਹਿੰਦਾ ਕਿ ਤੁਹਾਨੂੰ ਬਸ ਕਹਿੰਦਾ ਵੀ ਗੱਡੀਆਂ ਵਾਲਿਆਂ ਨੂੰ ਜਾਂ ਥੱਲੇ ਲਾ ਤਾਂ ਉਹਨਾਂ ਨੂੰ ਮੇਰੇ ਕੋਲ ਲਿਆ ਪੈਸੇ ਵੀ ਮੈਂ ਫੜਾ ਉਹਨਾਂ ਤੋਂ ਜਾਂ ਪੈਸੇ ਉਹਨਾਂ ਤੋਂ ਥੱਲੇ ਲਾ ਕੇ ਕਹਿੰਦਾ ਪੈਸੇ ਤੂੰ ਫੜ ਕੇ ਮੈਨੂੰ ਦੇ ਠੀਕ ਬਜੀ ਕੀ ਨਾਮ ਹੈ ਜੀ ਮੇਰਾ ਪਰਸ਼ੋਤਮ ਹੈ ਜੀ ਐਸੇ ਪਰਸ਼ੋਤਮ ਤੁਹਾਡੀ ਡਿਊਟੀ ਤੇ ਨਾਕੇ ਤੇ ਹਾਂ ਜੀ ਨਾਕੇ ਤੇ ਜੀ ਜਿਹੜਾ ਨਾਕਾ ਹੈ ਇਹ ਇਹ ਮਨਾਕਾ ਮੰਗੂਵਾਲ ਥਾਣਾ ਸਤਰਾ ਠੀਕ ਹੈ ਜੀ ਹੁਸ਼ਾਰਪੁਰ ਇੱਥੇ ਕਿੰਨੇ ਮਲਾਜਮ ਨੇ ਇੱਥੇ ਸਰ ਜਿਹੜੇ ਹੈਗੇ ਆ ਜੀ ਜਿੱਦਾਂ ਹੁਣ ਦਿਨ ਦੇ ਵਿੱਚ ਤਾਂ ਅਸੀਂ ਦੋ ਆ ਤੇ ਰਾਤ ਦੇ ਵਿੱਚ ਜਿਹੜੇ तकरीबन 3 4 3 ਤੋਂ 4 ਤੱਕ ਆ ਠੀਕ ਹੈ ਜੀ ਹਾਂ ਜੀ ਤੇ ਆਪਣੀ ਡਿਊਟੀ ਤੇ ਨਾਕੇ ਦੇਣੇ ਜੀ ਹਾਂ ਜੀ ਇੱਕ ਤੇ ਮੈਡਮ ਹੁੰਦੇ ਸੀਗੇ ਉਹਨਾਂ ਨੇ ਕਿਹਾ ਕਿ ਜੋ ਤੇ ਹੁਣ ਮੁਲਾਜ਼ਮ ਆਏ ਨੇ ਤੁਹਾਡਾ ਨਾਮ ਲੈ ਕੇ ਮੈਡਮ ਹਾਂਜੀ ਹਾਂਜੀ ਤੇ ਵੀ ਉਹਨਾਂ ਨੇ ਮੈਨੂੰ ਗਾਲਾਂ ਵਗੈਰਾ ਕੱਢੀਆਂ ਇੱਥੋਂ ਤੇ ਮੈਨੂੰ ਅਜੇ ਤੋਂ ਭੇਜ ਦਿੱਤਾ ਉਹਨਾਂ ਨੇ ਕੋਈ ਇਦਾਂ ਦਾ ਵੀ ਹੋਇਆ ਦੇਖੋ ਸਰ ਮੈਂ ਕੋਈ ਇਦਾਂ ਗਾਲੀ ਗੋਲੀ ਨਹੀਂ ਕੀਤਾ ਕਿਸੇ ਨੂੰ ਮੈਂ ਤਾਂ ਐਚ.ਐਚ.ਓ ਸਾਹਿਬ ਨਾਲ ਗੱਲ ਕੀਤੀ ਆ ਮੈਂ ਕਿਹਾ ਸਾਰਾ ਇਦਾਂ ਦਾ ਕਰਕੇ ਗੱਲ ਆ ਮੈਂ ਇੱਥੇ ਨਾਕੇ ਤੇ ਸੀ ਇੱਥੇ ਖੜਾ ਮੈਡਮ ਉਹ ਬਿਠੀ ਦੀ ਉੱਪਰ ਲੇ ਪਾਤੇ ਮੈਂ ਕਿਹਾ ਵੀ ਮੇਨਾ ਨਾਕਾ ਲਾਓ ਆ ਕੇ ਇੱਥੇ ਆ ਕੇ ਠੀਕ ਹੈ ਜੀ ਤੇ ਮੈਂ ਉਸ ਸਾਹਿਬ ਨਾਲ ਗੱਲ ਕਰਕੇ ਮੈਂ ਉਹਨਾਂ ਨੂੰ ਮੈਂ ਕਹ ਪੀ ਉਸ ਸਾਹਿਬ ਕਹਿੰਦੇ ਇਹਨੂੰ ਬਾਹਰ ਭੇਜ ਦੇ ਬਸ ਆ ਗੱਲ ਹੋਈ ਕੋਈ ਗਾਲੀ ਗਲੋਚ ਨਹੀਂ ਹੋਇਆ ਕਹਿੰਦੇ ਆ ਕਿ ਮੈਨੂੰ ਵਾਤਾਵਾ ਬੋਲਦੇ ਆ ਨਾ ਨਾ ਪੁੱਛ ਨਹੀਂ ਇੱਥੇ ਖੜ ਨਾਕੇ ਦੇ ਤੇ ਪੈਰ ਫੜ ਕੇ ਮੈਨੂੰ ਖੜਾ ਨਾ ਇਹ ਗੱਲ ਬਿਲਕੁਲ ਸਰਾਸਰੀ ਗਲਤ ਸਰਾਸਰੀ ਗਲਤ ਇਦਾਂ ਕੋਈ ਹੋ ਸਕਦਾ ਕੋਈ ਕਿਸੇ ਨੂੰ ਕਹਿ ਸਕਦਾ ਕੋਈ ਤਾਂ ਐਂਟਰੀ ਵੀ ਲਈ ਜਾਂਦੀ ਆ ਹੈ ਗੱਡੀਆਂ ਜਿਹੜੀਆਂ ਲੰਘਦੀਆਂ ਕੋਈ ਐਂਟਰੀ ਵੀ ਨਹੀਂ ਲਈ ਜਾਂਦੀਆਂ ਦੇਖੋ ਅਸੀਂ ਕੋਈ ਐਂਟਰੀ ਨਹੀਂ ਲੈਂਦੀ ਅਸੀਂ ਉਹਨੂੰ ਮੈਂ ਉਹਨੂੰ ਰੋਕਦਾ ਸੋ ਬਤੁਆ ਹੜਾ ਕੰਮ ਨਾ ਕਰ ਲੈਡੀ ਹੋ ਕੇ ਮੈਨੂੰ ਚਾਰ ਪੰਜ ਦਿਨ ਨਹੀਂ ਹੋਏ ਹਲੇ ਜਿਹੜਾ ਬੰਦਾ ਨਮਾ ਆਇਆ ਉਹ ਕਿੱਦਾਂ ਦਾ ਇਹਨਾਂ ਕੰਮ ਕਰੂਗਾ ਦੱਸੋ ਲੈਡੀਆਂ ਦਾ ਕਹਿਣਾ ਹੈ ਕਿ ਜੇ ਇੱਕ ਦਿਨ ਦੀ ਉਹ ਲੈਡੀ ਦੀ ਜੇ ਤੁਸੀਂ ਲੈਡੀ ਦੀ ਗੱਲ ਮੇਰੇ ਤੋਂ ਇਲਾਵਾ ਪੁੱਛੋ ਨਾ ਕਿਤੇ ਰਾਤ ਵਾਲਿਆਂ ਨੂੰ ਪੁੱਛਣਾ ਤਾਂ ਫਿਰ ਤੁਹਾਨੂੰ ਪਤਾ ਲੱਗੇ ਹਾਂ ਉਹ ਲੈਣਾ ਕਿ ਕਹਿੰਦੇ ਤੁਸੀਂ ਜਿਹੜੇ ਉਹਨੇ ਇਲਜ਼ਾਮ ਲਾਇਆ ਉਹ ਦੱਸੋ ਗਲਤ ਹੈ ਨਹੀਂ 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 ਇਹ ਤਾਂ ਭਾਜੀ ਦੇਖੋ ਇਹ ਤਾਂ ਐਵੇਂ ਹੀ ਇਲਜ਼ਾਮ ਲਾਉਣ ਵਾਲੀ ਗੱਲਾਂ ਹੋ ਜਾਂਦੀਆਂ ਐ ਇਦਾਂ ਦਾ ਕੁਝ ਨਹੀਂ ਹੈਗਾ ਮੈਂ ਉਹਨੂੰ ਕਹਾਂ ਤੇ ਗਾਲੀ ਮੈਂ ਲੇਡੀ ਨੂੰ ਗਾਲ੍ਹਾਂ ਕੱਢੂੰਗਾ ਤਦੋਂ ਜਿਹੜੀ ਮੁਲਾਜ਼ਮ ਹੈ ਇੱਕ ਪੁਲਿਸ ਬੁਲਾ ਦੇ ਪੁਲਿਸ ਮਾਰ ਮੈਂ ਲੇਡੀ ਨੂੰ ਗਾਲ੍ਹਾਂ ਕੱਢੂ ਜਾਂ ਉਹਨੂੰ ਬਾਬਾ ਤਾ ਬੋਲੋ ਲੇਡੀਜ਼ ਹੋਮਗਾਰਡ ਚ ਕਿ ਪੰਜਾਬ ਹਾਂਜੀ ਲੇਡੀ ਜਿਹੜੇ ਆ ਉਹ ਹੋਮਗਾਰਡ ਦੇ ਨੇ ਕਿ ਪੰਜਾਬ ਹੋਮਗਾਰਡ ਦੀ ਇਦਾਂ ਕਦੀ ਹੋ ਸਕਦੀ ਆ ਇਹ ਦੇਖੋ ਇਹ ਤਾਂ ਇੱਕ ਉਹਨੂੰ ਇੱਥੋਂ ਨਾ ਇਹ ਸਿਰਫ ਮੈਂ ਜਦੋਂ ਆਇਆ ਸੀ ਨਾ ਇੱਥੇ ਮੈਂ ਕਿਹਾ ਵੀ ਜਿਹੜਾ ਤੂੰ ਤੇਰਾ ਸਾਫਤਾ ਆਇਆ ਮੈਨੂੰ ਚੰਗਾ ਨਹੀਂ ਲੱਗਦਾ ਇਹ ਚੇਂਜ ਕਰ ਦੇ ਜਿਹ ਹਟਾਤਾ ਹੋਇਆ ਹੁਣ ਉਹ ਨਾ ਨਾ ਦੇਖੋ ਜਿੱਦਾਂ ਹੁਣ ਕੋਈ ਸਬਜ਼ੀ ਵਾਲਾ ਨਾ ਕੋਈ ਸਬਜ਼ੀ ਵਾਲਾ ਲਾ ਕੇ ਤੋਂ ਕੋਈ ਕੱਪੜੇ ਵਾਲਾ ਨਾ ਕੋਈ ਖੁਸ਼ ਵਾਲਾ ਕੋਈ ਕਰ ਲਾ ਮੈਨੂੰ ਚੰਗਾ ਨਹੀਂ ਲੱਗਦਾ ਇਹ ਪੁਰਤੀ ਵੇਚਤੀ ਹੁੰਦੀ ਹੈ ਆਹ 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 ਸਾਡਾ ਮੈਨੂੰ ਚੰਗਾ ਨਹੀਂ ਲੱਗਦਾ ਫੇਰ ਮੈਂ ਸਟਾਫ ਨਾਲ ਗੱਲ ਕੀਤੀ ਉਹਨੇ ਨੂਰ ਨੇ ਭੇਜ ਦੇ ਆਹ ਗੱਲ ਹੋਈ ਆ ਬੱਸ Und dann wieder.